ਸਤਿ ਸ਼੍ਰੀ ਅਕਾਲ ਜੀ, ਪਲ ਪਲ ਦੀ ਖਬਰ Dalla news ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਖੰਨਾ ਰੋਡ ਅਮਲੋਹ ਵਿਖੇ ਇੱਕ ਟਰੈਕਟਰ ਟਰਾਲੀ ਸਕੂਟਰ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਨਾ ਤਾਂ ਜੀ ਇਹਨਾਂ ਟਰੈਕਟਰ ਟਰਾਲੀ ਵਾਲਿਆਂ ਦੇ ਨਾ ਤਾਂ ਇਹਨਾਂ ਦੇ ਕੋਈ ਮੂਹਰੇ ਟਰੈਕਟਰ ਦਾ ਨੰਬਰ ਹੈ, ਨਾ ਕੋਈ ਡਰਾਈਵਰ ਦੇ ਕੋਲ ਪੂਰੇ ਦਸਤਾਵੇਜ਼ ਹੈ। ਅਮਲੋਹ ਤੋਂ ਹਜ਼ਾਰਾਂ ਟਰਾਲੀਆਂ ਖੰਨਾ ਰੋਡ ਵੱਲ ਰੋਜ਼ ਲੰਘਦੀਆਂ ਨੇ। ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾਣ, ਦਸਤਾਵੇਜ਼ ਨਾ ਹੋਣ 'ਤੇ ਇਹਨਾਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਕੀਮਤੀ ਜਾਨਾਂ ਬਚ ਸਕਣ, ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ। ਪਲ ਪਲ ਦੀ ਖਬਰ, ਰਿਸ਼ੂ ਡੱਲੇ ਦੀ ਰਿਪੋਰਟ। ਧੰਨਵਾਦ।
ਓਏ ਆਹੋ ਗੁਰਦੀਪ, ਜਿੱਥੇ ਕਹਿੰਦਾ ਸੀ ਆ ਕੇ ਉਹਨੂੰ ਨਿਬੇੜ ਦੇਣਾ। ਚੱਲ ਬਾਈ ਚੱਕ।
ਚੱਕ ਸਕੂਟਰ ਪੁੱਛ ਲਾ, ਜਿਹਦੀ ਲਾਈਟ ਆ ਲਾਈਟ ਪਵਾ ਲਾ, ਠੀਕ ਨੀ? ਜਿਹੜਾ ਮਾੜਾ ਮੋਟਾ ਤੇਰਾ ਹੋਰ ਸਿੱਧਾ ਹੋ ਜਾਣਾ ਆ, ਸਿੱਧਾ ਕਰਵਾ ਲਾ, ਕੋਈ ਗੱਲ ਨਹੀਂ।
ਬ੍ਰਦਰ, ਸੈਟੀਸਫਾਈ ਆ? ਸੈਟੀਸਫਾਈ ਆ ਇਹਨਾਂ ਤੋਂ? ਮੈਂ ਕਿਹਾ ਕੰਮ ਕਰਾ ਕੇ ਦੇ ਰਹੇ ਆ, ਸੈਟੀਸਫਾਈ ਆ?
ਹਾਂ, ਮੈਨੂੰ ਤਾਂ ਹੋਰ ਕੀ ਚਾਹੀਦਾ, ਕੰਮ ਕਰਵਾ ਦੇ।
ਬਸ ਠੀਕ ਆ, ਹੋਰ ਤਾਂ ਨਹੀਂ ਕੋਈ ਚੱਕਰ?
ਨਾ, ਮੈਨੂੰ ਕੋਈ ਚੱਕਰ।
ਬਸ ਠੀਕ ਆ ਬਾਈ ਜੀ। ਓਕੇ।